ਮੇਰਾ ਪੁੱਤ ਧੋਖਾ, ਮੇਰਾ ਪੁੱਤ ਮੇਰੇ ਨਾਲ ਧੋਖਾ ਕਰ ਗਿਆ। ਹੀਰੇ, ਹੀਰੇ ਪੁੱਤ।
ਸਰਪੰਚ ਸਾਹਿਬ, ਤੁਹਾਡੇ ਪਿੰਡ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਪੂਰੇ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦਾ ਪਤਾ ਲੱਗਿਆ, ਕਿਵੇਂ ਘਟਨਾ ਘਟੀ, ਕਿੰਨੇ ਲੋਕ ਉਹਦੇ ਵਿੱਚ ਮੌਜੂਦ ਸੀ ਤੇ ਕੀ ਕਾਰਨ ਸੀ ਉਸ ਦਾ?
ਦੇਖੋ ਜੀ, ਪੰਦਰਾਂ ਅਗਸਤ ਵਾਲੇ ਦਿਨ ਸੁਬਾਹ ਸਵਾ ਸੱਤ ਵਜੇ ਦੀ ਗੱਲ ਆ।
ਜੀ।
ਚਮੰਡਾ ਤੋਂ ਸੰਗਤ ਦਰਸ਼ਨ ਕਰਕੇ ਪਿੰਡ ਨੂੰ ਵਾਪਸ ਆ ਰਹੀ ਸੀ।
ਹੂੰ।
ਦੋ ਕਿਲੋਮੀਟਰ ਅੱਗੇ ਆ ਕੇ ਉਹਨਾਂ ਦੀ ਗੱਡੀ ਉਖਲੀ 'ਚ ਵੱਜਣ ਕਾਰਨ ਤੇ ਪਲਟ ਗਈ।
ਜੀ।
ਉਹਦੇ ਵਿੱਚ ਉਨੱਤੀ ਸਵਾਰ ਸੀਗੇ।
ਜੀ।
ਯਾਨੀ ਕਿ ਜਿਹੜੇ ਯਾਤਰੀ ਗਏ ਸੀ ਉਨੱਤੀ ਜਾਣੇ ਸੀ, ਬੱਚੇ ਸੀ ਨੇ, ਵੱਡੇ ਬੰਦਿਆਂ ਸੀ ਨੇ।
ਹੂੰ। ਹੂੰ।
ਉਹਨਾਂ ਵਿੱਚੋਂ ਤੁਰੰਤ ਚਾਰ ਜਣਿਆਂ ਦੀ ਤਾਂ ਮੌਕੇ 'ਤੇ ਮੌਤ ਹੋ ਗਈ।
ਜੀ।
ਸਾਨੂੰ ਜਦੋਂ ਫੋਨ 'ਤੇ ਪਤਾ ਲੱਗਿਆ, ਸਾਡੇ ਜਿਹੜੇ ਨਾਲ ਦੇ ਗਏ ਸੀ ਮੋਹਤਬਾਰ ਬੰਦੇ ਸ਼ਰਧਾਲੂਆਂ ਨਾਲ, ਉਹਨਾਂ ਨੇ ਫੋਨ ਕੀਤਾ, ਐਡਰੈਸ ਸੰਪਰਕ ਕੀਤਾ।
ਹੂੰ। ਜੀ।
ਅਸੀਂ ਪਿੰਡੋਂ ਇੱਥੋਂ ਗਏ ਤੇ ਜਦੋਂ ਗਏ ਉੱਥੇ ਕਾਂਗੜਾ ਹਸਪਤਾਲ ਵਿੱਚ ਸਾਰੇ ਐਡਮਿਟ ਸੀ।
ਜੀ।
ਉੱਥੇ ਬਹੁਤ ਜ਼ਿਆਦਾ ਸੀਰੀਅਸ ਬੰਦਿਆਂ ਦੇ ਕਈਆਂ ਸੱਟਾਂ ਬਹੁਤ ਜ਼ਿਆਦਾ, ਚਾਰਾਂ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ ਸੀਗੀ।
ਹੂੰ।
ਜਦੋਂ ਅਸੀਂ ਉੱਥੇ ਪਹੁੰਚੇ ਜੀ, ਪਹੁੰਚ ਕੇ ਦੇਖਿਆ ਸਾਰਾ ਦਾ ਹਾਲ, ਜਿਹੜੇ ਠੀਕ ਸੀ ਉਹਨਾਂ ਨੂੰ ਅਸੀਂ ਉੱਥੋਂ ਛੁੱਟੀ ਦਵਾ ਕੇ ਮੋਗੇ ਐਡਮਿਟ ਕੀਤਾ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀਆਂ ਸੀ, ਅਸੀਂ ਲੇਟ ਜਾਂਦੇ ਨੂੰ ਕਾਫੀ ਵਾਟ ਆਈ, ਪੌਣੇ ਤਿੰਨ ਸੌ ਕਿਲੋਮੀਟਰ ਆ, ਅਸੀਂ ਥੋੜ੍ਹਾ ਲੇਟ ਹੋ ਗਏ।
ਜੀ। ਹੂੰ।
ਉਹਨਾਂ ਨੇ ਪੋਸਟਮਾਰਟਮ ਦੂਸਰੇ ਦਿਨ ਸੁਬਾਹ ਕੀਤਾ।
ਹੂੰ।
ਉਤੋਂ ਡੈੱਡ ਬੋਡੀ ਲਿਆ ਕੇ ਕੱਲ੍ਹ ਸ਼ਾਮ ਨੂੰ ਅਸੀਂ ਲੁਹਾਰੇ ਡੈੱਡ ਬੋਡੀ ਨੂੰ ਲਾਇਆ।
ਦੋ ਦਿਨ ਫਿਰ ਤੁਸੀਂ ਉੱਥੇ ਹੀ ਰਹੇ ਸਰਪੰਚ ਸਾਹਿਬ?
ਜਿਹੜੇ ਬੰਦੇ ਨਹੀਂ, ਅਸੀਂ ਜਿਹੜੇ ਬੰਦੇ ਇੱਥੇ ਐਡਮਿਟ ਕਰਾਉਣੇ ਸੀ ਉਹਨਾਂ ਨਾਲ ਆਉਣਾ ਪੈ ਗਿਆ ਸੀ ਸਾਨੂੰ।
ਜੀ। ਜੀ।
ਉਹਨਾਂ ਨੂੰ ਆ ਕੇ ਮੋਗੇ ਐਡਮਿਟ ਕਰਾਇਆ ਜੀ ਜ਼ਿੰਮੇਵਾਰੀ 'ਤੇ, ਕਿਉਂਕਿ ਸਾਰੇ ਗਰੀਬ ਪਰਿਵਾਰ ਦੇ ਬੱਚੇ ਸੀਗੇ ਜਿਨ੍ਹਾਂ ਦੇ ਯਾਨੀ ਕਿ ਸੱਟਾਂ ਲੱਗੀਆਂ, ਅਤੇ ਜਿਨ੍ਹਾਂ ਦੀ ਮੌਤ ਹੋਈ ਆ ਉਹ ਵੀ ਬਾਬਾ ਜੀਵਨ ਸਿੰਘ ਦੀ ਫਲਵਾੜੀ ਨਾਲ ਹੀ ਸੰਬੰਧਿਤ ਸੀਗੇ।
ਜੀ। ਜੀ। ਹੂੰ। ਹੂੰ। ਜੀ।
ਅਤੇ ਇੱਕੋ ਪਰਿਵਾਰ ਦੇ ਦੋ ਜੀਅ ਮਰੇ, ਇੱਕ ਕੰਧ ਨਾਲ ਕੰਧ ਸਾਂਝੀ, ਉਹ ਦੋ ਜਣੇ ਮੌਤ ਹੋਈ, ਇੱਕ ਨੌਜਵਾਨ ਮੁੰਡਾ, ਇੱਕ ਮਾਤਾ ਜੀ ਚਾਲੀ ਸਾਲ ਦੀ।
ਹੂੰ। ਜੀ।
ਬਹੁਤ ਦੁੱਖ ਵਾਲੀ ਗੱਲ ਆ।
ਹੂੰ।
ਸਾਰੇ ਐਨ ਆਰ I ਵੀਰਾਂ ਨੇ, ਸਾਰੇ ਨਗਰ ਨਿਵਾਸੀਆਂ ਨੇ, ਹਲਕੇ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਸਹਿਯੋਗ ਦਿੱਤਾ, ਮਦਦ ਕੀਤੀ ਹੈ ਅਤੇ ਕਰਦੇ ਵੀ ਆ।
ਹੂੰ। ਹੂੰ।
ਅਸੀਂ ਹੁਣ ਜੋ ਬੰਦੇ ਜਿਹੜੇ ਆਪਣੇ ਮੈਡੀਸਿਟੀ ਮੋਗੇ ਹਸਪਤਾਲ 'ਚ ਦਾਖਲ ਆ, ਉਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਯਾਨੀ ਕਿ ਉਹਦੇ ਲਈ ਖਰਚਾ ਹੋ ਰਿਹਾ।
ਜੀ। ਹੂੰ। ਹੂੰ।
ਸਾਨੂੰ ਐਨ ਆਰ I ਵੀਰ ਬਹੁਤ ਸਾਡਾ ਸਾਥ ਦਿੰਦੇ ਆ, ਪਿੰਡ ਵਾਸੀ ਜਿੰਨੇ ਜੋਕਰੇ ਆ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਚਾਇਤ ਨਾਲ ਅਤੇ ਪਰਿਵਾਰ ਨਾਲ ਖੜ੍ਹੇ ਆ ਜੀ।
ਹੂੰ। ਹੂੰ। ਜੀ। ਹੁਣ ਜਿਹੜੇ ਬਾਕੀ ਕਿੰਨੇ ਜ਼ਿਆਦਾ ਗੰਭੀਰ ਜ਼ਖਮੀ ਆ ਔਰ ਕਿੰਨਿਆਂ ਨੂੰ ਛੁੱਟੀ ਮਿਲ ਗਈ ਹੁਣ ਤੱਕ ਹੁਣ ਤੱਕ?
ਤਕਰੀਬਨ ਚਾਰ ਬੰਦਿਆਂ ਦੇ ਤਾਂ ਸੀਗੇ ਸੱਟਾਂ, ਲੱਤਾਂ ਟੁੱਟੀਆਂ ਸੀਗੀਆਂ, ਦੋ ਦੀਆਂ ਬਾਹਾਂ ਟੁੱਟੀਆਂ ਸੀ।
ਜੀ। ਹਾਂ।
ਇੱਕ ਬੱਚੀ ਸੀ ਜੋ ਜਗਸੀਰ ਸਿੰਘ ਦੀ ਸੀ, ਉਹਦੀ ਰੀੜ੍ਹ ਦੀ ਹੱਡੀ ਥੋੜ੍ਹੀ ਕਰੈਕ ਹੋਈ ਆ, ਵੈਸੇ ਠੀਕ ਆ।
ਜੀ। ਜੀ। ਹੂੰ।
ਹੁਣ ਚਾਰ ਬੰਦੇ ਸਾਡੇ ਐਡਮਿਟ ਆ ਜੀ ਮੈਡੀਸਿਟੀ।
ਜੀ। ਜੀ।
ਇੱਕ ਦੇ ਬਹੁਤ ਜ਼ਿਆਦਾ ਹੱਥ ਉਹਦੀ ਰੀੜ੍ਹ ਦੀ ਹੱਡੀ ਤਿੰਨ ਸਾਲ ਤੋਂ ਕਰੈਕ ਹੋ ਗਈ, ਦਿਮਾਗ ਸੋਜ ਸੋਜਾ ਹੋ ਗਿਆ ਦਿਮਾਗ ਦੇ ਵਿੱਚ।
ਹੂੰ।
ਇੱਕ ਗੁੜੀਆ ਉਹ ਉਹਦੀ ਬਹੁਤ ਜ਼ਿਆਦਾ ਜਾਣੀ ਕਿ ਢੂਈ ਦੀ ਪ੍ਰੋਬਲਮ ਆ।
ਹੂੰ।
ਇੱਕ ਮੁੰਡੇ ਦਾ ਪੱਟ ਟੁੱਟ ਗਿਆ ਸੀਗਾ, ਉਹਦੇ ਉਹਨਾਂ ਦਾ ਐਡਮਿਟ ਆਪਣੇ ਮੋਗੇ ਚੱਲੀ ਜਾਂਦਾ ਮੈਡੀਸਿਟੀ।
ਜੀ। ਹੂੰ। ਡਰਾਈਵਰ ਡਰਾਈਵਰ ਦੀ ਉਮਰ ਕਿੰਨੀ ਸੀ ਜੀ ਤੇ ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਉਹਦੇ?
ਡਰਾਈਵਰ ਵਧੀਆ ਮੁੰਡਾ ਜੀ, ਕੋਈ ਉਹਨੂੰ ਐਸੇ ਨਸ਼ੇ ਪੱਤੇ ਦਾ ਵੈਲ ਨਹੀਂ ਸੀਗਾ, ਕੁਛ ਨਹੀਂ ਸੀਗਾ, ਨਾ ਹੀ ਕਰਦਾ, ਪਿੰਡ ਦਾ ਹੀ ਡਰਾਈਵਰ ਸੀਗਾ।
ਹੂੰ ਹੂੰ। ਜੀ।
ਅੱਗੇ ਵੀ ਇਹਨਾਂ ਨਾਲ ਜਾਂਦਾ ਜੀ, ਕੋਈ ਇਹ ਨਹੀਂ ਪਹਿਲੀ ਵਾਰ ਗਿਆ, ਅੱਗੇ ਵੀ ਲੈ ਕੇ ਜਾਂਦਾ ਸੰਗਤ ਨੂੰ ਹਰ ਇੱਕ ਸਾਲ।
ਹੂੰ। ਹੂੰ।
ਤੇ ਪੰਦਰਾਂ ਵੀਹ ਸਾਲ ਹੋ ਗਏ ਮੁੰਡੇ ਇੱਧਰ ਸੰਗਤ, ਸਤਾਰਾਂ ਸਾਲ ਹੋ ਗਏ ਜਾਂਦਿਆਂ ਨੂੰ। ਉਹ ਐਰਕੀ ਵੀ ਉਹ ਲੈ ਗਿਆ, ਪਿਛਲੀ ਵਾਰ ਵੀ, ਯਾਨੀ ਕਿ ਫਿਰ ਇੱਕ ਵਾਰੀ ਹੋਈ ਜਾਂਦਾ ਮੁੰਡਾ।
ਹੂੰ। ਹੂੰ।
ਇਹ ਗੱਡੀ ਲੈ ਕੇ ਗਿਆ, ਕੋਈ ਉਹਦਾ ਕੋਈ ਐਦਾਂ ਨਹੀਂ ਵੀ ਨਸ਼ਾ ਪੱਤਾ ਕਰਦਾ ਮੁੰਡਾ, ਵਧੀਆ ਮਿਹਨਤ ਦਾ ਮਜ਼ਦੂਰੀ ਕਰਦਾ ਮੁੰਡਾ ਆਪਦੀ, ਤੇ ਵਧੀਆ ਇਨਸਾਨ ਆ, ਯਾਨੀ ਕਿ ਕੋਈ ਉਹਦਾ ਐਸਾ ਵੈਸਾ ਨਹੀਂ ਵੀ ਕੋਈ ਨਸ਼ੇ ਵਾਲੀ ਗੱਲ ਸੀ ਜਾਂ ਕੋਈ ਹੋਰ ਸੀ।
ਹੂੰ। ਹੂੰ। ਜੀ।
ਤਕਰੀਬਨ ਉਹਦੀ ਉਮਰ ਹੈਗੀ ਆ ਪੈਂਤੀ ਤੋਂ ਚਾਲੀ ਸਾਲ ਦੀ।
ਉਹਦੇ ਹਾਲਾਤ ਕਿੱਦਾਂ ਜੀ?
ਉਹਦੇ ਵੀ ਬਹੁਤ ਜ਼ਿਆਦਾ ਸੱਟਾਂ ਜੀ, ਪੱਸਲੀਆਂ ਕਰੈਕਾਂ, ਬਾਂਹ ਉਹਦੀ ਕੂਹਣੀ ਫਰੈਕ ਟੁੱਟ ਗਈ ਵਿਚਾਰੇ ਦੀ, ਤੇ ਸਿਰ 'ਚ ਸੱਟਾਂ ਜੀ ਉਹਦੇ।
ਹੂੰ। ਜੀ। ਹੂੰ।
ਵੈਸੇ ਯਾਨੀ ਕਿ ਉਹ ਖਤਰੇ ਵਾਲੀ ਗੱਲ ਨਹੀਂ, ਉਹ ਅੰਦਰੂਨੀ ਸੱਟਾਂ, ਕੂਹਣੀ ਟੁੱਟ ਗਈ, ਪਸਲੀਆਂ ਟੁੱਟ ਗਈਆਂ, ਉਹ ਜ਼ਰੂਰ ਆ, ਕਿਉਂਕਿ ਉਹ ਗੱਡੀ ਦੇ ਵਿੱਚ ਹੀ ਰਿਹਾ ਸੀ।
ਹੂੰ। ਜੀ। ਹੂੰ।
ਦੂਜੀਆਂ ਸੰਗਤ ਡਿੱਗ ਪਈ ਸੀ, ਉਹ ਗੱਡੀ ਦੇ ਵਿੱਚ ਲੋਟ ਆਇਆ ਜਾਂਦਾ ਗਿਆ।
ਜੀ। ਤੁਸੀਂ ਇੱਥੋਂ ਦੇ ਵਸਨੀਕ ਹੋ ਔਰ ਹਰ ਮੁੱਦੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਤੁਸੀਂ ਅੱਗੇ ਹੁੰਦੇ ਹੋ। ਜਦੋਂ ਹੀ ਤੁਹਾਨੂੰ ਘਟਨਾ ਦਾ ਪਤਾ ਲੱਗਦਾ, ਕਿਵੇਂ ਸਾਰੀ ਪਲੈਨਿੰਗ ਕਰਕੇ ਕਿਵੇਂ ਪਹੁੰਚਦੇ ਹੋ ਤੇ ਕਿੰਨੀਆਂ ਡੈੱਡ ਬੋਡੀਆਂ ਤੁਸੀਂ ਇੱਥੇ ਲੈ ਕੇ ਆਏ?
ਜਿਉਂ ਹੀ ਸਾਨੂੰ ਘਟਨਾ ਦਾ ਪਤਾ ਲੱਗਿਆ ਮੈਨੂੰ, ਅਸੀਂ ਪਿੰਡ ਸਰਪੰਚ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਤੇ ਹੋਰ ਮੋਹਤਬਾਰ ਸੱਜਣਾ ਨਾਲ, ਤੇ ਅਸੀਂ ਨਾਲ ਦੀ ਨਾਲ ਉਧਰ ਨੂੰ ਚੱਲ ਪਏ, ਉੱਥੇ ਪਹੁੰਚੇ ਤੇ ਪਹੁੰਚਣ ਦੇ ਨਾਲ ਨਾਲ ਪਿੰਡ ਦੇ ਜਿਹੜੇ ਮੋਹਤਬਾਰ ਸੱਜਣ ਸੀ ਜਾਂ ਸਾਰੇ ਪਿੰਡ ਨੂੰ ਅਸੀਂ ਬੇਨਤੀ ਕੀਤੀ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਹੋਰ ਵੀ ਹੈਲਪ ਦੀ ਲੋੜ ਹੈ ਦੱਸਣ ਦੀ ਸੀ, ਤੇ ਸਾਡੇ ਪਿੰਡ ਨੇ ਸਾਰੇ ਨੇ ਬੜਾ ਸਹਿਯੋਗ ਦਿੱਤਾ।
ਜੀ। ਹੂੰ। ਜੀ। ਜੀ। ਹੂੰ। ਜੀ। ਜੀ।
ਪੰਜ ਸੱਤ ਗੱਡੀਆਂ ਸਾਡੀਆਂ ਉੱਥੇ ਪਹੁੰਚ ਗਈਆਂ।
ਹੂੰ। ਜੀ।
ਉੱਥੋਂ ਦੇ ਹਾਲਾਤ ਤੁਹਾਨੂੰ ਸਰਪੰਚ ਸਾਹਿਬ ਨੇ ਦੱਸੀ ਆ ਜਿਵੇਂ ਸੀਗੇ, ਤੇ ਇਹਦੇ ਨਾਲ ਨਾਲ ਉੱਥੋਂ ਦਾ ਜਿਹੜਾ ਪ੍ਰਬੰਧ ਸੀਗਾ ਹਸਪੀਟਲ ਦਾ, ਉਹ ਬਹੁਤ ਵਧੀਆ ਸੀਗਾ, ਜਿਹੜਾ ਆਪਣਾ ਇੱਕ ਮਿਸਾਲ ਸੀ ਜਿਹੜੀ ਆਪਾਂ ਨੂੰ ਵੀ ਦੇਖਣਾ ਚਾਹੀਦਾ ਸੀ ਵੀ ਸਾਡੇ ਵੀ ਇਹੋ ਜਿਹਾ ਪ੍ਰਬੰਧ ਹੋਣਾ ਚਾਹੀਦਾ।
ਜੀ। ਜੀ। ਹੂੰ। ਹੂੰ। ਹੂੰ।
ਹਸਪੀਟਲ ਸਾਡੇ ਜਾਂਦਿਆਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਐਡਮਿਟ ਕਰਕੇ ਉਹਨਾਂ ਨੇ ਇਹਨਾਂ ਦਾ ਟਰੀਟਮੈਂਟ ਬਿਲਕੁਲ ਚੱਲ ਰਿਹਾ ਸੀ ਸਾਰਿਆਂ ਦਾ।
ਹੂੰ। ਹੂੰ।
ਚਾਰ ਡੈੱਡ ਬੋਡੀਆਂ ਸੀਗੀਆਂ, ਤੇ ਪਰ ਜਿਹੜੀ ਇਹਦੇ 'ਚ ਵੱਡੀ ਗੱਲ ਸੀ ਭਾਈਚਾਰਕ ਸਾਂਝ ਦੀ, ਜਿਹੜੀ ਸਾਡੇ ਪਿੰਡ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਵੱਡੀ।
ਹੂੰ। ਹੂੰ।
ਸਾਡੇ ਜਿਹਨੂੰ ਵੀ ਪਤਾ ਲੱਗਿਆ ਉਹਨੇ ਜਿੰਨੀ ਵੀ ਜਿਸ ਤਰ੍ਹਾਂ ਦੀ ਸਹਾਇਤਾ ਸੀ ਉਹਨੇ ਡਟ ਕੇ ਸਹਾਇਤਾ ਦਿੱਤੀ ਆ ਤੇ ਕਰ ਵੀ ਰਹੇ ਆ।
ਹੂੰ। ਜੀ।
ਤੇ ਇਹ ਬਾਕੀ ਇਹੀ ਸੀਗਾ ਵੀ ਜਿੰਨੇ ਵੀ ਪਿੰਡ ਦੇ ਸਾਰਿਆਂ ਨੇ, ਕਿਸੇ ਨੇ ਕੋਈ ਐਨ ਆਰ ਆਈ ਬੰਦੇ ਸੀ, ਕਹਿਣ ਤੋਂ ਬਗੈਰ, ਇੱਕ ਤਾਂ ਕਿਤੇ ਬੇਨਤੀ ਕੀਤੀ ਜਾਂਦੀ ਆ ਮਦਦ ਤੋਂ ਕਹਿਣ ਤੋਂ ਬਗੈਰ, ਤੇ ਹੁਣ ਵੀ ਇਹੀ ਸਥਿਤੀ ਆ ਵੀ ਸਾਰਾ ਪਿੰਡ ਹੁਣ ਵੀ ਕਹਿੰਦਾ ਵੀ ਉਹ ਜਿਹੜੇ ਬੱਚੇ ਬਿਮਾਰ ਪਏ ਆ ਵੀ ਉਹ ਠੀਕ ਹੋਣ, ਉਹਨਾਂ ਦਾ ਇਲਾਜ ਹੋਵੇ, ਤੇ ਅਸੀਂ ਪੈਸੇ ਟੱਕੇ ਤੋਂ ਕਿਤੇ ਨਹੀਂ ਪਿੱਛੇ ਨਹੀਂ ਹਟਦੇ ਹੈਗੇ।
ਹੂੰ। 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 ਹੂੰ।
ਸਾਰੇ ਭਾਗੀਕੇ ਦੇ ਸੀਗੇ, ਹਿੰਮਤਪੁਰੇ ਦੀ ਲੜਕੀ ਸੀ, ਸਾਡੇ ਪਿੰਡ ਸੀ, ਉਹ ਦੋਨੇ ਮੀਆਂ ਬੀਬੀ ਦੋਨਾਂ ਦੀ ਉਹਨਾਂ ਦੀ ਮੌਤ ਹੋ ਗਈ ਆ।
ਜੀ।
ਉਹ ਹਿੰਮਤਪੁਰੇ ਤੋਂ ਲੜਕੀ ਸੀਗੀ, ਉਹਨਾਂ ਦੇ ਬੱਚਾ ਸੀਗਾ, ਉਹਦੇ ਫ੍ਰੈਕਚਰ ਆ ਛੋਟਾ ਜਿਹਾ, ਤੇ ਦੋ ਗੁੜੀਆਂ ਉਹਦੇ।
ਬੱਚਾ ਵੀ ਸੀ ਕੋਈ ਉਹਨਾਂ ਦੇ? ਜੀ। ਜੀ।
ਤੇ ਅ, ਹੁਣ ਜੇ ਅ, ਪਿੰਡ ਦੀ ਗੱਲ ਕਰੀਏ ਤਾਂ ਜੀ ਅ, ਪਿੰਡ ਵੱਲੋਂ ਤਾਂ ਸਹਿਯੋਗ ਹੋਈ ਹੈ, ਕੋਈ ਅਪੀਲ ਕਰਨੀ ਚਾਹੁੰਦੇ ਆ ਐਨ ਆਰ I ਨੂੰ?
ਹਾਂ, ਐਨ ਆਰ I ਵੀਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇੱਕ ਤਾਂ ਉਹ ਜਿਹੜਾ ਮੁੰਡਾ ਉਹ ਅਤੀ ਨਾਜ਼ੁਕ ਸਥਿਤੀ ਆ, ਜਿਹਦੇ ਰੀੜ੍ਹ ਦੀ ਹੱਡੀ ਦਾ ਫ੍ਰੈਕਚਰ ਆ ਤੇ ਉਹਦੇ ਤੇ ਪਤਾ ਨਹੀਂ ਕਿੰਨੇ ਪੈਸੇ ਲੱਗ ਸਕਦੇ ਹੈਗੇ।
ਜੀ। ਜੀ।
ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਕਿਸੇ ਦੇ, ਤੇ ਜਿਵੇਂ ਨਗਰ ਪਹਿਲਾਂ ਸਹਿਯੋਗ ਦੇ ਰਿਹਾ ਤੇ ਆਈ ਨਗਰ ਨੂੰ ਸਹਿਯੋਗ ਦੇਣਾ ਚਾਹੀਦਾ, ਹੋਰ ਸਹਿਯੋਗ ਦਿਓ ਤਾਂ ਕਿ ਉਹ ਵਿਚਾਰੇ ਦੀ ਜ਼ਿੰਦਗੀ ਬਚ ਸਕੇ, ਉਹ ਆਪਦੇ ਪਰਿਵਾਰ 'ਚ ਪਹੁੰਚੇ।
ਹੂੰ। ਹੂੰ। ਤਮਾਮ ਪਾਰਟੀਆਂ ਦੇ ਜਿਹੜੇ ਇੱਥੇ ਆਗੂ ਸਾਹਿਬਾਨ ਆਏ ਸੀ, ਕੀ ਉਹਨਾਂ ਨੇ ਅ, ਜਿਹੜੀ ਹੈਲਪ ਦੀ ਕੋਈ ਕੋਸ਼ਿਸ਼ ਕੀਤੀ ਉਹਨਾਂ ਨੇ?
ਹਾਂਜੀ, ਜਿੰਨੇ ਪਾਰਟੀਆਂ ਦੇ, ਸਾਰੀਆਂ ਪਾਰਟੀਆਂ ਦੇ ਤੇ ਇਲਾਕੇ ਦੇ ਸਾਰੇ ਮੋਹਤਬਾਰ ਸੱਜਣ, ਕਿਸੇ ਕੋਈ ਫੋਨ ਤੇ ਤੇ ਬਹੁਤੇ ਤਾਂ ਇੱਥੇ ਆਏ ਆ, ਉਹਨਾਂ ਦੇ ਸਾਰਿਆਂ ਦਾ ਅਸੀਂ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ।
ਜੀ। ਜੀ।
ਸਾਰਿਆਂ ਨੇ ਆਪਣਾ ਜਿੰਨਾ ਵੀ ਸਹਿਯੋਗ ਆ ਦੇਣ ਦਾ, ਸਾਰਿਆਂ ਨੇ ਗੱਲ ਕਹੀ ਆ ਵੀ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ ਇਹਨਾਂ ਗਰੀਬ ਬੱਚਿਆਂ ਦੀ।
ਪਰ ਇਹ ਜਿਵੇਂ ਸੰਸਕਾਰ ਤੇ ਸਾਰੇ ਇਕੱਠੇ ਹੋਏ, ਇਸ ਤੋਂ ਬਾਅਦ ਅੰਤਿਮ ਅਰਦਾਸ ਹੋਣੀ ਹੈ ਹਨਾ, ਭੋਗ ਸਮਾਗਮ ਹੋਣਾ, ਕਿਹੜਾ ਦਿਨ ਹੈਗਾ ਔਰ ਕਿਵੇਂ ਉਹ ਸਾਰਾ ਪ੍ਰੋਸੈਸ?
ਹਾਂਜੀ, ਉਹ ਅਸੀਂ ਪਰਿਵਾਰਾਂ ਨਾਲ ਮਿਲ ਕੇ ਡਿਸਾਈਡ ਕਰਕੇ ਵੀ ਕਦੋਂ ਫੁੱਲ ਚੁੱਕਦੇ ਆ, ਉਹ ਅੱਗੇ ਉਵੇਂ ਰਣਨੀਤੀ ਉਵੇਂ ਬਣਾਇਆ ਜਾਊਗਾ ਪ੍ਰਬੰਧ।
ਜੀ। ਘਟਨਾ ਦਾ ਪਤਾ ਲੱਗਦਾ ਤੇ ਐਨ ਆਰ I ਸਾਰਿਆਂ ਨੇ ਸਹਿਯੋਗ ਕੀਤਾ, ਉਹ ਸਾਰੀ ਘਟਨਾ ਦੇ ਵਿੱਚ ਸਹਿਯੋਗ ਕਿਸ ਕਿਸ ਦਾ ਰਿਹਾ ਔਰ ਕੀ ਜ਼ਿੰਮੇਵਾਰੀ ਸੀ ਤੁਹਾਡੀ?
ਸਭ ਤੋਂ ਪਹਿਲਾਂ ਤਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਵਾਲੇ ਵੀਰਾਂ ਦਾ ਸਾਰਿਆਂ ਦਾ। ਬਾਈ ਜੀ, ਇਹ ਸਾਡੇ ਪਿੰਡ ਭਾਗੀਕਿਆਂ ਦੇ ਜਿਹੜੀ ਇੱਕ ਘਟਨਾ ਵਾਪਰੀ ਹੈ, ਇਹ ਇੱਕ ਚਾਰਾਂ ਪਰਿਵਾਰਾਂ ਤੇ ਨਹੀਂ ਵਾਪਰੀ, ਇਹ ਸਾਡੇ ਸਾਰੇ ਪਿੰਡ ਤੇ ਸਾਡੇ ਨਾਲ ਦੇ ਲਾਗਲੇ ਪਿੰਡ ਆ ਉਹਨਾਂ ਤੇ ਵੀ ਵਾਪਰੀ ਹੈ, ਕਿਉਂਕਿ ਸਾਡਾ ਉਹਨਾਂ ਨੇ ਬੜਾ ਸਹਿਯੋਗ ਦਿੱਤਾ।
ਜੀ। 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 ਜੀ।
ਅਸੀਂ ਲਗਾਤਾਰ ਤਿੰਨ ਦਿਨ ਤੋਂ, ਕਿਉਂਕਿ ਸਾਡੀਆਂ ਹਿਮਾਚਲ ਦੇ ਵਿੱਚ ਡੈੱਡ ਬੋਡੀਆਂ ਸੀ, ਹਿਮਾਚਲ ਦੇ ਵਿੱਚ ਹੀ ਸਾਡੇ ਜਿਹੜੇ ਕਿ ਜਿਹਨੇ ਸੱਟਾਂ ਲੱਗੀਆਂ ਹਿਮਾਚਲ ਸੀਗੇ, ਤੇ ਸਾਡੀ ਸਮੂਹ ਗ੍ਰਾਮ ਪੰਚਾਇਤ ਤੇ ਸਾਡੇ ਮੋਹਤਵਾਰ ਪਿੰਡ ਦੇ ਬੰਦੇ ਤੇ ਐਨ ਆਰ I ਵੀਰਾਂ ਦੇ ਸਾਰੇ ਨਗਰ ਨੇ ਸਾਡਾ ਬੜਾ ਸਹਿਯੋਗ ਦਿੱਤਾ ਤੇ ਮੇਰੇ ਤੇ ਭਰੋਸਾ ਵੀ ਕੀਤਾ ਸਾਰਿਆਂ ਨੇ, ਕਿਉਂਕਿ ਮੈਨੂੰ ਮੂਹਰੇ ਲਾਇਆ ਤੇ ਕਿਉਂਕਿ ਮੈਂ ਪਿੰਡ ਦੇ ਵਿੱਚ ਪੈਸੇ ਟਕਾ ਜੋ ਪੈਸੇ ਦੀ ਗੱਲਬਾਤ ਸੀ ਉਹ ਮੈਂ ਇਕੱਠੀ ਮੇਰੇ ਕੋਲੇ, ਯਾਨੀ ਐਨ ਆਰ I ਵੀਰਾਂ ਨੇ ਬੜਾ ਪੈਸਾ ਭੇਜਿਆ, ਪਿੰਡ ਨੇ ਬਹੁਤ ਪੈਸਾ ਦਿੱਤਾ ਤੇ ਸਾਡੇ ਸਰਪੰਚ ਸਰਦਾਰ ਸੁਖਦੀਪ ਸਿੰਘ ਜੀ, ਬਾਈ ਦਾਰਾ ਜੀ, ਪੱਤਰਕਾਰ ਜੀ ਔਰ ਸਾਰਿਆਂ ਪਿੰਡ ਜਿੱਥੇ ਵੀ ਜਾਣਾ ਸੀ ਉਹ ਜਾਂਦੇ ਸੀਗੇ ਤੇ ਇਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਹਿਮਾਚਲ ਪ੍ਰਦੇਸ਼ ਚੋਂ ਡੈੱਡ ਬੋਡੀਆਂ ਵੀ ਲੈ ਕੇ ਆਉਂਦੀਆਂ ਤੇ ਹਿਮਾਚਲ ਤੋਂ ਜਿੰਨੇ ਵੀ ਸਾਡੀਆਂ ਸੱਟਾਂ ਹੁੱਟਾਂ ਲੱਗੀਆਂ ਨੇ ਵੀਰਾਂ ਦੇ, ਉਹਨਾਂ ਨੂੰ ਲਿਆ ਕੇ ਅਸੀਂ ਮੋਗੇ ਭਰਤੀ ਕੀਤਾ।
ਹੂੰ। ਜੀ। ਹੂੰ। ਜੀ। ਜੀ। ਹੂੰ।
ਤੇ ਮਹਾਰਾਜ ਕਿਰਪਾ ਦੇ ਨਾਲ ਕੁਛ ਤਾਂ ਸਾਡੇ ਬੱਚਿਆਂ ਜਿਨ੍ਹਾਂ ਨੂੰ ਛੁੱਟੀਆਂ ਮਿਲ ਗਈਆਂ ਨੇ ਤੇ ਕੁਛ ਸਾਡੇ ਹਾਲੇ ਹਸਪੀਟਲ ਦਾਖਲ ਨੇ।
ਹੂੰ। ਹੂੰ।
ਅਸੀਂ ਉਹਨਾਂ ਦੇ ਇਲਾਜ ਸਾਡਾ ਵੱਡਾ ਬੜੇ ਪੱਧਰ ਤੇ ਅਸੀਂ ਚਲਾ ਰਹੇ ਹਾਂ।
ਹੂੰ। ਜੀ।
ਤੇ ਮੈਂ ਬੇਨਤੀ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਰਦਾ ਕਿ ਬਾਈ ਜੀ ਸਾਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਇੱਕ ਬੱਚੇ ਦੇ ਤਾਂ ਬਹੁਤ ਜ਼ਿਆਦਾ ਸੀਰੀਅਸ ਆ ਬੱਚਾ, ਉਹਦੇ ਵਾਸਤੇ ਤਾਂ ਸਾਨੂੰ ਬੜੀ ਲੋੜ ਆ।
ਹੂੰ। ਹੂੰ।
ਤੇ ਬਾਕੀ ਚਲੋ ਥੋੜ੍ਹੀਆਂ ਥੋੜ੍ਹੀਆਂ ਸੱਟਾਂ ਹੈਗੀਆਂ ਸਾਰਿਆਂ ਦੇ, ਤੇ ਸਾਡੇ ਪਿੰਡ ਨੇ ਸਹਿਯੋਗ ਦਿੱਤਾ, ਐਨ ਆਰ I ਵੀਰਾਂ ਨੇ ਸਹਿਯੋਗ ਦਿੱਤਾ।
ਹੂੰ।
ਇਲਾਕੇ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਸਮੂਹ ਗ੍ਰਾਮ ਪੰਚਾਇਤ ਵੱਲੋਂ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ, ਪਿੰਡ ਵੱਲੋਂ ਵੀ ਸਾਡੇ ਪਿੰਡ ਦਾ ਸਹਿਯੋਗ ਦਿੱਤਾ ਜਾਵੇ ਤਾਂ ਜੋ ਗਰੀਬ ਪਰਿਵਾਰ ਨੇ ਜਿਹੜੇ ਇਹਨਾਂ ਦੇ ਜਿਹੜੇ ਚੱਲ ਜੋ ਜਾਣ ਵਾਲੇ ਤਾਂ ਚਲੇ ਗਏ, ਜਿਹੜੇ ਉਹ ਮੌਤ ਦੇ ਨਾਲ ਲੜ ਰਹੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ।
ਜੀ। ਹੂੰ।
ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਭਾਈ ਸਾਡਾ ਸਹਿਯੋਗ ਦੇਵੋ। ਅਸੀਂ ਬੇਨਤੀ ਇੱਕ ਹੋਰ ਬੇਨਤੀ ਮੈਂ ਕਰਦਾ ਵੀ ਤੁਹਾਡੇ ਇੱਕ ਇੱਕ ਪੈਸੇ ਦਾ ਅਸੀਂ ਹਿਸਾਬ ਦੇਵਾਂਗੇ। ਜਿਨ੍ਹਾਂ ਨੇ ਸਾਨੂੰ ਪੈਸਾ ਪਾਇਆ, ਚਾਹੇ ਵਿਦੇਸ਼ਾਂ ਚੋਂ ਆਇਆ, ਚਾਹੇ ਇਲਾਕੇ ਚੋਂ ਆਇਆ, ਚਾਹੇ ਪਿੰਡ ਚੋਂ ਆਇਆ, ਅਸੀਂ ਉਹਨਾਂ ਦੇ ਸਾਡੀ ਸਮੂਹ ਗ੍ਰਾਮ ਪੰਚਾਇਤ ਮੋਹਤਬਰ ਬੰਦੇ ਤੇ ਮੈਂ ਉਹਨਾਂ ਦਾ ਸਦੇ ਵਾਸਤੇ ਰਿਣੀ ਰਹੂੰਗਾ ਜੀ ਵੀਰੇ।
ਹੂੰ।
ਮੇਰਾ ਕਰਜ਼ਦਾਰ ਆ ਮੈਂ ਉਹਨਾਂ ਸਾਰੀ ਜ਼ਿੰਦਗੀ ਵਾਸਤੇ ਜਿਨ੍ਹਾਂ ਨੇ ਸਾਡਾ ਸਾਡੇ ਨਗਰ ਦਾ ਸਹਿਯੋਗ ਦਿੱਤਾ ਜੀ।
ਜੀ।
ਧੰਨਵਾਦ।
ਪ੍ਰਧਾਨ ਜੀ, ਤੁਹਾਡੇ ਪਿੰਡ ਦੀ ਮਿਸਾਲ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਅ ਹੋ ਰਹੀ, ਕਿਉਂਕਿ ਅਕਸਰ ਕੀ ਹੁੰਦਾ, ਜਦੋਂ ਪਿੰਡਾਂ 'ਚ ਇਦਾਂ ਦੀਆਂ ਘਟਨਾ ਵਾਪਰਦੀਆਂ ਤੇ ਰਾਜਨੀਤੀ ਤੋਂ ਸਿਵਾਏ ਕੁਝ ਨਹੀਂ ਹੁੰਦਾ, ਤੇ ਪੂਰਾ ਪਿੰਡ ਇੱਥੇ ਮੌਜੂਦ ਹੈ, ਕੀ ਕਹਿਣਾ ਚਾਹੁੰਦੇ ਪਿੰਡ ਵਾਸੀ?
ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਨਾ ਤਾਂ ਪਹਿਲਾਂ ਰਾਜਨੀਤੀ ਕਿਸੇ ਨੇ ਕੀਤੀ ਹੈ ਤੇ ਨਾ ਇਸ ਤੋਂ ਬਾਅਦ ਹੋਣੀ ਹੈ, ਕਿਉਂਕਿ ਸਾਡਾ ਪਿੰਡ ਛੋਟਾ ਪਿੰਡ ਹੋਣ ਕਰਕੇ ਸਾਰਾ ਸਾਡਾ ਭਾਈਚਾਰਕ ਪਿੰਡ ਆ।
ਜੀ। ਹੂੰ। ਜੀ।
ਅਸੀਂ ਸਾਰੇ ਪ- ਜਾਣੀ ਹਰ ਇੱਕ ਧਰਮ ਦੇ ਅਸੀਂ ਇਕੱਠੇ ਰਹਿੰਦੇ ਆ।
ਜੀ।
ਸਾਡੇ ਕੋਈ ਗਵਾੜ ਵੱਖਰੇ ਨਹੀਂਗੇ।
ਹੂੰ।
ਅਸੀਂ ਸਾਰੇ ਗਵਾੜਾਂ ਦੇ ਵੀਰ ਆ ਜੋ ਆ- ਅੱਡੋ ਅੱਡੀ ਗਵਾੜਾਂ ਦੇ ਵਿੱਚ ਸਾਡੇ ਪਰਿਵਾਰ ਰਹਿ ਰਹੇ ਆ।
ਜੀ।
ਸਾਡੇ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ, ਕੋਈ ਪੱਖਪਾਤ ਨਹੀਂ, ਕੋਈ ਜਾਤ ਪਾਤ ਨਹੀਂ। ਤੇ ਅੱਜ ਸਾਡੇ ਤਿੰਨ ਦਿਨ ਹੋ ਗਏ, ਅੱਜ ਸਾਡੇ ਭਾਗੀਕੇ ਪਿੰਡ ਦੇ ਵਿੱਚ ਕਿਸੇ ਦਾ ਚੁੱਲ੍ਹਾ ਨਹੀਂ ਬਲਿਆ।
ਹੂੰ। ਜੀ।
ਸਾਰੇ ਅਸੀਂ ਤਿੰਨ ਦਿਨਾਂ ਤੋਂ ਇੱਕ ਥਾਂ ਲੰਗਰ ਚਲਾ ਰਹੇ ਹਾਂ।
ਹੂੰ। ਜੀ, thank you.